ਕਰਕੇ ਨਾ ਪੂਰਾ ਛੱਡ ਕੇ ਆਇਓ, ਛੱਡ ਕੇ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਲਓ ਜੀ, ਅੱਜ ਅੱਠ ਗਿਆਰਾਂ ਦੋ ਹਜ਼ਾਰ ਪੱਚੀ ਫਿਰੋਜ਼ਪੁਰ ਵਾਸੀਆਂ ਵਾਸਤੇ ਮੁਬਾਰਕਾਂ।
ਚਲੋ ਜੀ, ਆ ਗਿਆ।
ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਲਾਈ ਗਈ ਵੰਦੇ ਭਾਰਤ ਰੇਲ ਗੱਡੀ ਨੂੰ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਤਸਵੀਰਾਂ ਅੱਜ ਸਵੇਰੇ ਅੱਠ ਵਜੇ ਕਰੀਬ ਸਾਹਮਣੇ ਆਈਆਂ ਹਨ, ਜਿੱਥੇ ਕੇਂਦਰ ਸਰਕਾਰ ਵੱਲੋਂ ਫਿਰੋਜ਼ਪੁਰ ਨੂੰ ਇੱਕ ਅਨਮੋਲ ਤੋਹਫਾ ਭੇਟ ਕੀਤਾ ਗਿਆ ਹੈ। ਇਹ ਰੇਲ ਗੱਡੀ ਸਿੱਧਾ ਦਿੱਲੀ ਲਈ ਵੰਦੇ ਭਾਰਤ ਰੇਲ ਗੱਡੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਗੁਰਮੀਤ ਸਿੰਘ ਸੋਢੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਯਾਤਰੀਆਂ ਨਾਲ ਸੰਬੋਧਨ ਕਰਦੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਅੱਜ ਫਿਰੋਜ਼ਪੁਰ ਵਾਸੀਆਂ ਨੂੰ ਤੋਹਫ਼ਾ ਦਿੱਤਾ ਹੈ ਅਤੇ ਫਿਰੋਜ਼ਪੁਰ ਵਾਸੀ ਕਾਫੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਸੀ ਫਿਰੋਜ਼ਪੁਰ ਤੋਂ ਸਿੱਧੀ ਰੇਲ ਗੱਡੀ ਦਿੱਲੀ ਨੂੰ ਚਲਾਈ ਜਾਵੇ, ਉਸ ਨੂੰ ਮੁੱਖ ਰੱਖਦੇ ਹੋਏ ਅੱਜ ਰੇਲ ਗੱਡੀ ਚਲਾਈ ਗਈ ਹੈ।
ਫਿਰੋਜ਼ਪੁਰ ਦੀ ਗੱਲ ਬਾਰਡਰ ਦੀ ਕਰਦੇ ਆ। ਪਿਛਲੇ ਮੈਂ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਛੇ ਟਰੇਨਾਂ ਜਿਹੜੀਆਂ ਉਹ ਚਲਾਈਆਂ, ਚਾਹੇ ਉਹ ਹਰਿਦੁਆਰ ਸਾਹਿਬ ਨੂੰ ਹਰਿਦੁਆਰ ਦੀ ਹੋਵੇ, ਚਾਹੇ ਉਹ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਹੋਵੇ। ਆ ਮੋਗੇ ਤੋਂ ਮੋਗੇ ਰੁਕ ਜਾਂਦੀ ਇਸ ਟ੍ਰੇਨ। ਮੈਂ ਕਿਹਾ ਮੋਗੇ ਦਾ ਕੀ ਮਤਲਬ ਆ ਜੀ, ਅੱਗੇ ਫਿਰੋਜ਼ਪੁਰ ਕਿਉਂ ਨਾ ਜਾਵੇ? ਜਿਹੜੀ ਇੰਟਰਸਿਟੀ ਸੀ ਉਹ ਫਿਰੋਜ਼ਪੁਰ ਤੱਕ ਜਾਣ ਲੱਗ ਗਈ। ਉਦੋਂ ਪਹਿਲਾਂ ਇੱਕ ਜਿਹੜੀ ਹੋਰ ਟ੍ਰੇਨ ਚੰਡੀਗੜ੍ਹ ਨੂੰ ਬੰਦ ਹੋਈ ਪਈ ਸੀ, ਉਹ ਵੀ ਅਸੀਂ ਸ਼ੁਰੂ ਕੀਤੀ। ਤੇ ਉਸ ਤੋਂ ਬਾਅਦ ਜਿਹੜੀ ਹੋਰ ਗੱਲ ਕੀਤੀ ਹੈ ਚੰਡੀਗੜ੍ਹ ਨਾਲ, ਮੈਂ ਇਹ ਵੀ ਅੱਜ ਵਿਸ਼ਵਾਸ ਦਿਵਾਉਣਾ, ਥੋੜਾ ਟਰੈਕ ਸਾਡਾ ਸਲੋ ਆ, ਕਿਤੋਂ ਅਸੀਂ ਲੱਗੇ ਆ ਤੇਜ਼ ਕਰਨ, ਕਿਉਂਕਿ ਸਪੀਡ ਹੁੰਦੀ ਆ। ਜੇ ਸਪੀਡ ਨਾ ਹੋਵੇ ਤਾਂ ਇਹ ਟ੍ਰੇਨਾਂ ਦਾ ਫਾਇਦਾ ਕੀ? ਜੇ ਟਰੈਕ ਤੇ ਸਪੀਡ ਹੀ ਸੱਤਰ ਕਿਲੋਮੀਟਰ ਦੀ ਆ, ਪੰਜਾਹ ਕਿਲੋਮੀਟਰ ਦੀ, ਇੱਕ ਸੌ ਸੱਠ ਕਿਲੋਮੀਟਰ ਵਾਲੀ ਟ੍ਰੇਨ ਕਰੂ ਕੀ? ਤੇ ਜਦੋਂ ਉਹ ਟ੍ਰੇਨ ਹੋ ਗਈ ਤੇ ਉਦੋਂ ਹੀ ਅਸੀਂ ਵੰਦੇ ਭਾਰਤ ਆ ਜਿਹੜੀ ਇੱਥੋਂ ਸਿੱਧੀ ਵੰਦੇ ਭਾਰਤ ਚੰਡੀਗੜ੍ਹ ਨੂੰ ਜਾਇਆ ਕਰੂ। ਇਹ ਵੀ ਕੁਝ ਮਹੀਨਿਆਂ ਦੀ ਗੱਲ ਆ, ਇਹ ਵੀ ਅਸੀਂ ਸ਼ੁਰੂ ਕਰਾਂਗੇ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਚਾਰੋਂ ਤਖਤ ਸਾਡੇ ਜੁੜੇ ਆ, ਪੰਜਵਾਂ ਤਖਤ ਸਾਡਾ ਤਲਵੰਡੀ ਸਾਹਿਬ ਜੁੜਿਆ ਨਹੀਂ ਟ੍ਰੇਨ ਦੇ ਰਾਹੀਂ। ਉਹ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਮੂਹਰੇ ਅਸੀਂ ਸਾਰਾ ਕੁਝ ਕਰ ਲਿਆ, ਅਨਾਉਂਸਮੈਂਟ ਆ, ਅਨਾਉਂਸਮੈਂਟ ਕਰਕੇ ਉਹਦੇ ਵੀ ਪੈਸੇ ਜਿੰਨੇ ਵੀ ਬਣਨਗੇ ਉਨੱਤੀ ਕਿਲੋਮੀਟਰ ਦੇ, ਉਹ ਵੀ ਪੰਜਾਬ ਸਰਕਾਰ ਨੂੰ, ਇੱਕ ਪੰਜੀ ਵੀ ਅਸੀਂ ਪੰਜਾਬ ਸਰਕਾਰ ਦੇ ਹੀ ਲੱਗਣੀ। ਜ਼ਮੀਨ ਦੇ ਪੈਸੇ ਜਿੰਨੇ ਵੀ ਕਿਸਾਨ ਮੰਗੂ, ਜਿਹੜੇ ਵੀ ਕੋਈ ਹੋਰ ਇੱਕ ਤੋਂ ਪੰਜੀ ਤੋਂ ਲੈ ਕੇ ਸੋਲਾਂ ਕਰੋੜ ਤੱਕ ਉਹ ਅਸੀਂ ਖਰਚਾਂਗੇ। ਇੱਕ ਰੁਪਈਆ ਵੀ ਮੋਦੀ ਸਾਹਿਬ ਨੇ ਕਿਹਾ ਕਿਸੇ ਤੋਂ ਲੈਣ ਦੀ ਲੋੜ ਨਹੀਂ, ਮੇਰੇ ਲਈ ਪੰਜਾਬ ਦੇ ਖਜ਼ਾਨੇ ਖੋਲ੍ਹੋ। ਜੇ ਫਿਰੋਜ਼ਪੁਰ ਆ ਜਾਂਦੇ, ਜੇ ਉਹਨਾਂ ਨੂੰ ਨਾ ਰੋਕਦੇ, ਅੱਜ ਪੰਜਾਬ ਕਿਤੇ ਦੀ ਕਿਤੇ ਦੁਬਾਰਾ ਪਹੁੰਚਿਆ ਹੁੰਦਾ। ਉਹ ਪੰਜਾਬ ਲੇਟ ਹੋ ਗਿਆ, ਅੱਜ ਲੇਟ ਹੋ ਗਿਆ ਉਸ ਕਰਕੇ। ਤੇ ਮੈਂ ਇਹ ਗੱਲ ਕਹਾਂ, ਜਦੋਂ ਵੀ ਉਹਨਾਂ ਨਾਲ ਗੱਲ ਕਰੀਦੀ ਆ ਪ੍ਰਧਾਨ ਮੰਤਰੀ ਜੀ ਦੇ, ਇੱਥੋਂ ਪੰਜਾਬ ਦੇ ਨੇੜੇ ਕੌਣ ਹੋ ਸਕਦਾ? ਸਭ ਤੋਂ ਵੱਧ ਆ ਫਿਰੋਜ਼ਪੁਰ ਦੀ ਗੱਲ ਬਾਰਡਰ ਦੀ ਕਰਦੇ ਆ। ਪਿਛਲੇ ਮੈਂ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਛੇ ਟ੍ਰੇਨਾਂ ਜਿਹੜੀਆਂ ਉਹ ਚਲਾਈਆਂ, ਚਾਹੇ ਉਹ ਹਰਿਦੁਆਰ ਸਾਹਿਬ ਨੂੰ ਹਰਿਦੁਆਰ ਦੀ ਹੋਵੇ, ਚਾਹੇ ਉਹ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਹੋਵੇ। ਆ ਮੋਗੇ ਤੋਂ ਮੋਗੇ ਰੁਕ ਜਾਂਦੀ ਇਸ ਟ੍ਰੇਨ। ਮੈਂ ਕਿਹਾ ਮੋਗੇ ਦਾ ਕੀ ਮਤਲਬ ਆ ਜੀ, ਅੱਗੇ ਫਿਰੋਜ਼ਪੁਰ ਕਿਉਂ ਨਾ ਜਾਵੇ?
ਜਿਹੜੀ ਇੰਟਰਸਿਟੀ ਸੀ, ਉਹ ਫਿਰੋਜ਼ਪੁਰ ਤੱਕ ਜਾਣ ਲੱਗ ਗਈ। ਉਦੋਂ ਪਹਿਲਾਂ ਇੱਕ ਜਿਹੜੀ ਹੋਰ ਟ੍ਰੇਨ ਚੰਡੀਗੜ੍ਹ ਨੂੰ ਬੰਦ ਹੋਈ ਪਈ ਸੀ, ਉਹ ਵੀ ਅਸੀਂ ਸ਼ੁਰੂ ਕੀਤੀ। ਤੇ ਉਸ ਤੋਂ ਬਾਅਦ ਜਿਹੜੀ ਹੋਰ ਗੱਲ ਕੀਤੀ ਹੈ ਚੰਡੀਗੜ੍ਹ ਨਾਲ, ਮੈਂ ਇਹ ਵੀ ਅੱਜ ਵਿਸ਼ਵਾਸ ਦਿਵਾਉਣਾ, ਥੋੜਾ ਟਰੈਕ ਸਾਡਾ ਸਲੋ ਆ ਕਿਤੋਂ, ਅਸੀਂ ਲੱਗੇ ਆ ਤੇਜ਼ ਕਰਨ, ਕਿਉਂਕਿ ਸਪੀਡ ਹੁੰਦੀ ਆ। ਜੇ ਸਪੀਡ ਨਾ ਹੋਵੇ ਤਾਂ ਇਹ ਟ੍ਰੇਨਾਂ ਦਾ ਫਾਇਦਾ ਕੀ? ਜੇ ਟਰੈਕ ਤੇ ਸਪੀਡ ਹੀ ਸੱਤਰ ਕਿਲੋਮੀਟਰ ਦੀ ਆ, ਪੰਜਾਹ ਕਿਲੋਮੀਟਰ ਦੀ, ਇੱਕ ਸੌ ਸੱਠ ਕਿਲੋਮੀਟਰ ਵਾਲੀ ਟ੍ਰੇਨ ਕਰੂ ਕੀ? ਤੇ ਜਦੋਂ ਉਹ ਟ੍ਰੇਨ ਹੋ ਗਈ ਤੇ ਉਦੋਂ ਹੀ ਅਸੀਂ ਵੰਦੇ ਭਾਰਤ ਆ ਜਿਹੜੀ ਇੱਥੋਂ ਸਿੱਧੀ ਵੰਦੇ ਭਾਰਤ ਚੰਡੀਗੜ੍ਹ ਨੂੰ ਜਾਇਆ ਕਰੂ। ਇਹ ਵੀ ਕੁਝ ਮਹੀਨਿਆਂ ਦੀ ਗੱਲ ਆ, ਇਹ ਵੀ ਅਸੀਂ ਸ਼ੁਰੂ ਕਰਾਂਗੇ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।